ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਭਦੌੜ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਸੁੱਖ ਨਾਲ ਤਿੰਨ ਨਗ ਵਿਕਾਊ ਆ। ਕਰਦੇ ਹਾਂ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਨਾਮ ਗੋਰਾ ਵੀਰੇ।
ਹਾਂਜੀ।
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ। ਵਿਧਾਤਾ ਰੋਡ ਆਪਣੇ ਤੇ ਘਰ ਇੱਧਰ, ਨਾਨਕਸਰ ਰੋਡ ਵੀ ਵੱਜਦਾ ਵੀਰੇ ਇਹ।
ਠੀਕ ਹੈ ਜੀ।
ਇੱਧਰ ਨੇੜੇ ਵਿਧਾਤਾ ਆ ਗਿਆ, ਸਹਿਣਾ ਵੀ ਆ ਗਿਆ ਆਪਣੇ ਨੇੜੇ।
ਠੀਕ ਹੈ ਜੀ।
ਭਦੌੜ ਖਾਸ।
ਠੀਕ ਹੈ, ਨੰਬਰ ਦੱਸੋ ਭਰਾ ਆਪਣਾ।
ਨੰਬਰ 8788044320।
ਠੀਕ ਹੈ ਜੀ। ਹਾਂਜੀ ਭਰਾ, ਪਹਿਲੇ ਨਗ ਦਾ ਦੱਸੋ ਜੀ ਆਪਣਾ, ਕੀ ਡਿਟੇਲ ਹੈ ਜੀ, ਕੀ ਜਾਣਕਾਰੀ?
ਇਹ ਤੋਕੜ ਗੱਭਣ ਗਾਂ ਤੀਜੇ ਸੂਏ ਵਹਿੜੀ ਆ ਜੀ।
ਠੀਕ ਹੈ ਜੀ।
ਦੂਜੇ ਹੋਊ ਚੱਲ ਤੀਜੇ, ਹੁਣੀ ਆਈਆਂ ਹੀ ਆ, ਨਵਾਈਆਂ ਹੀ ਆ, ਪੱਠੇ ਪੁੱਠੇ ਪਾਉਣੇ ਆ।
ਠੀਕ ਹੈ ਜੀ।
7 ਕਿਲੋ ਮਾਲਕ ਦੁੱਧ ਦੱਸਦੇ ਸੀ।
ਠੀਕ ਹੈ ਜੀ।
ਜਿੱਥੋਂ ਲਈ ਹੈ, 3.5 ਦੀ ਗੱਭਣ ਆ ਜੀ, ਥਣ ਥੁਣ ਬਹੁਤ ਚੰਗਾ ਇਹਦਾ।
ਠੀਕ ਹੈ ਜੀ।
ਬਾਕੀ ਰੰਗ ਬਾਜ ਵਾਲੀ ਵਧੀਆ, ਕਾਲੇ ਰੰਗ ਦੀ, ਨਾ ਗਰਮੀ ਮੰਨੇ।
ਠੀਕ ਹੈ ਜੀ।
ਜਿਵੇਂ ਪਾਲਣੀ ਆਮ ਬੰਦੇ ਨੂੰ ਵਧੀਆ ਇਹ।
ਠੀਕ ਹੈ, ਤੋਰੋ ਜੀ ਮਾੜਾ ਜਿਹਾ।
ਹਾਂ, ਆਹ ਦੇ ਤੋਰਾ ਤੂਰਾ ਬਹੁਤ ਵਧੀਆ ਇਹਦਾ, ਕੋਈ ਆਏ ਨਹੀਂ। ਬਸ ਕੱਲਾ ਇੰਨਾ ਵੀ ਥੋੜੇ ਜਿਹੇ ਆਈ ਆ, ਨਵਾਉਣ ਲੱਗ ਗਏ, ਪੱਠੇ ਪਾਉਣ ਲੱਗ ਗਏ।
ਹਾਂਜੀ ਬਾਈ, ਦੇਖ ਸਕਦੇ ਹੋ। ਠੀਕ ਹੈ ਜੀ।
ਚੱਲ ਤੁਸੀਂ ਆ ਕੇ ਵੀਡੀਓ ਪਾ ਦੀ, ਨਹੀਂ ਤਾਂ ਰਜਾ ਕੇ ਪਾਉਣੀ ਸੀ।
ਠੀਕ ਹੈ ਜੀ। ਦੇਖ ਸਕਦੇ ਭਰਾ।
ਦੁੱਧ ਵੀ ਹੈਗਾ 7 ਕਿਲੋ ਮੰਨ ਕੇ, ਚਾਹੇ ਜਿਹੜਾ ਮਰਜ਼ੀ ਦੇ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਇਹਦਾ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਫੇਸ ਕੁਆਲਿਟੀ, ਤੇ ਗੱਭਣ ਵੀ ਆ ਤੇ ਦੁੱਧ ਵੀ ਆ 7 ਕਿਲੋ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਹਾਂਜੀ ਭਰਾ, ਰੇਟ ਰੂਟ ਦੱਸੋ ਜੀ ਜਮਾ ਸਹੀ।
ਇਹ 32 ਦੇ ਦਾਂਗੇ ਬਾਈ ਆਪਾਂ।
ਬਾਈ 32।
ਜੀ ਤੇ 32,000 ਦੀ ਬਸ ਦੇਣੀ ਆ ਇਹ।
ਠੀਕ ਹੈ ਜੀ। ਹਾਂ ਜਾਂ ਨਾ?
ਹਾਂ।
ਠੀਕ ਹੈ ਬਾਈ ਜੀ, ਦੇਖ ਸਕਦੇ ਹੋ 32,000। ਠੀਕ ਹੈ ਜੀ। ਠੀਕ ਹੈ ਭਰਾ। ਹਾਂਜੀ, ਆਹ 2 ਨੰਬਰ ਦਾ ਦੱਸੋ ਜੀ।
ਇਹ ਵੀ ਗੱਭਣ 3 ਮਹੀਨਿਆਂ ਦੀ,
ਠੀਕ ਹੈ ਜੀ।
ਪਹਿਲੇ ਸੂਏ ਸੂਗੀ, ਵੱਛੀ ਹੋਈ ਆ ਪਲੂਣ ਇਹ।
ਠੀਕ ਹੈ ਜੀ। ਠੀਕ ਹੈ ਜੀ।
ਆਹ ਦੇਖ ਲਓ, ਫੇਸ ਫੂਸ ਬਹੁਤ ਚੰਗਾ ਇਹਦਾ।
ਠੀਕ ਹੈ ਜੀ, ਠੀਕ ਹੈ। ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ।
ਦੇਖ ਲਓ।
ਠੀਕ ਹੈ ਜੀ। ਮਾੜੇ ਥਣ ਦਿਖਾਓ ਭਰਾ।
ਇਹਦੇ ਮਾੜੇ ਜਿਹੇ ਬਚੀਆਂ ਆਪਾਂ ਉਹਦੇ ਰਬੜ ਚਾੜਾਂਗੇ, ਇੱਕ ਵੀ ਨਹੀਂ ਰਹਿਣੀ ਇਹਦੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਆਹ ਦੇਖ ਲਓ, ਮਾੜੀਆਂ ਮਾੜੀਆਂ ਹੁੰਦੀਆਂ ਇਹਨਾਂ ਦੇ, ਆਮ ਆਦਤ ਹੀ ਆ ਗਾਂਆਂ ਦੇ ਇਹਨਾਂ ਦੇ।
ਦੇਖ ਸਕਦੇ ਭਰਾ। ਠੀਕ ਹੈ ਜੀ, ਠੀਕ ਹੈ।
ਠੀਕ ਹੈ, ਇਹ ਰਬੜ ਚਾੜ ਕੇ ਆਪਾਂ ਦੇਵਾਂਗੇ ਅਗਲੇ ਨੂੰ।
ਠੀਕ ਹੈ ਜੀ, ਠੀਕ ਹੈ।
ਹਾਂ, ਰੰਗਬਾਜ ਬਹੁਤ ਚੰਗਾ ਇਹਦਾ ਵੀ ਆ,
ਠੀਕ ਹੈ ਜੀ। ਮਾੜਾ ਤੋਰ ਕੇ ਦਿਖਾਓ ਭਰਾ।
ਦਿਖਾ ਦਿੰਦੇ।
ਬਾਈ ਦੇਖ ਲਓ ਕਰਮਾਂ ਵਾਲੀ।
ਇਹ ਖੁੱਲੀ ਫਿਰਦੀ ਆਈ ਆ ਵੀਰੇ, ਫਾਰਮ ਚ ਲਈ ਸੀ ਆਪਾਂ ਰਾਈਓ।
ਠੀਕ ਹੈ ਜੀ। ਠੀਕ ਹੈ ਜੀ। ਕੱਦ ਕੁੱਦ ਸੁੱਖ ਨਾਲ ਕਰਮਾਂ ਵਾਲੀ ਦਾ ਵਧੀਆ ਜੀ।
ਆਹ ਦੇਖ,
ਠੀਕ ਹੈ ਜੀ। ਹੋਰ ਵੀ ਕਰੋ, ਬਾਕੀ ਗੱਭਣ ਵੀ ਹੈ ਜੀ ਸੁੱਖ ਨਾਲ। ਤੇ ਚੈੱਕ ਕਰਵਾਈ ਵੀ ਹੈ ਜੀ ਆਪਣੀ?
ਚੈੱਕ ਕਰਾ ਕੇ ਲੈਂਦੀਆਂ ਬਾਈ, ਅਗਲੇ ਨੇ ਕਰਾਉਣੀਆਂ ਕਰਾ ਦਾ, ਨਹੀਂ ਆਪਣੀ ਗਾਰੰਟੀ ਤੇ ਜਾਣਗੀਆਂ ਇਹ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਇਹਦਾ ਕੀ ਰੇਟ ਆ ਭਰਾ ਆਪਣਾ?
ਇਹ 26 ਦੀ ਦੇ ਦਾਂਗੇ ਆਪਾਂ,
ਬਈ 26,000 ਰੁਪਏ ਦੀ। ਠੀਕ ਹੈ।
ਬਸ ਦੇਣੀ ਹੋਈ ਆ ਬਾਈ ਇਹ ਆਪਣੇ ਇਹਦੇ ਮੁੱਲ ਜਮਾ ਫਿਕਸ ਹੀ ਆ। ਵਿੱਚ ਬੰਦੇ ਕਹਿੰਦੇ ਗੋਰਾ ਮੁੱਲ ਬਾਹਲੇ ਕਰਦਾ, ਅੱਜ ਛੋਟੇ ਮੁੱਲ ਵਾਲੀਆਂ ਲਿਆਂਦੀਆਂ।
ਠੀਕ ਹੈ ਜੀ, ਠੀਕ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਹਾਂਜੀ ਭਰਾ, ਤਿੰਨ ਨੰਬਰ ਦੱਸੋ ਜੀ।
ਇਹ ਵੱਛੀ ਬਾਈ ਚਾਰ ਦੰਦ ਆ,
ਠੀਕ ਹੈ ਜੀ।
ਵਧੀਆ ਫੇਸ ਕੁਆਲਿਟੀ, ਸੁਨੱਖੀ ਦੇਖੋ ਕਿੰਨੀ ਬਹੁਤ ਜ਼ਿਆਦੇ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਮੰਨ ਕੇ ਚੱਲ ਇਹ ਟੀਕਾ ਲੱਗਿਆ ਦਾ, ਆਪਾਂ ਘੰਟੇ ਦੀ ਗੱਭਣ ਨਹੀਂ ਕਹਿੰਦੇ, ਜਿੱਥੋਂ ਲਈ ਆ ਉਹ ਕਹਿੰਦੇ ਸੀ ਬਾਹਲੀ ਗਾਰੰਟੀ ਦਿੰਦੇ ਸੀ, ਪਰ ਆਪਾਂ ਗਾਰੰਟੀ ਦਿੰਦੇ।
ਠੀਕ ਹੈ ਜੀ। ਸਹੀ। ਠੀਕ ਹੈ ਜੀ।
ਠੀਕ ਆ, ਐਵੇਂ ਝੂਠ ਮਾਰਦਾ ਕੀ ਫਾਇਦਾ। ਥਣ ਦੇਖਦੇ ਤੇ ਚਾਰ ਆ ਪੰਜਵਾਂ ਨਹੀਂ ਹੈਗਾ।
ਠੀਕ ਹੈ ਜੀ।
ਝੋਲੀ ਦੇਖੋ ਇਹਦੇ ਥੱਲੇ ਕਿੰਨੀ ਵਧੀਆ, ਦੇਖ ਅੱਡਰ ਦੇਖਣਾ ਚੰਗਾ, ਦੇਖਿਆ ਨਾ ਗੱਭਣਾਂ ਵਰਗੀ ਲੱਗਦੀ ਆ ਜਮਾ।
ਬਾਈ ਦੇਖ ਸਕਦੇ। ਠੀਕ ਹੈ ਜੀ। ਠੀਕ ਹੈ ਜੀ, ਠੀਕ।
ਪੰਜਵਾਂ ਥਣ ਕੋਈ ਨਹੀਂ ਹੈਗਾ ਨਾਲ, ਦੇਖ ਲਓ।
ਠੀਕ ਹੈ ਜੀ, ਠੀਕ। ਦੇਖ ਸਕਦੇ ਭਰਾ, ਤੋਰ ਕੇ ਦਿਖਾ ਦਿਓ ਭਰਾ ਨੂੰ ਕੱਦ ਕੁੱਦ ਕਰਮ ਵਾਲੀ।
ਸਾਈਜ਼ ਵੀ ਬਹੁਤ ਆ, ਬਾਕੀ ਫੇਸ ਕੁਆਲਿਟੀ ਬਾਹਲੀ ਪਿਆਰੀ ਇਹਦੀ।
ਠੀਕ ਹੈ ਜੀ। ਕਰਮ ਵਾਲੀ ਦਾ ਕੱਦ ਕੁੱਦ ਸੁੱਖ ਨਾਲ ਵਧੀਆ ਜੀ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬੱਸੀ ਸੋਹਣੀ ਆ, ਤੋਰਾ ਤਾਰਾ ਤੁਹਾਡੇ ਸਾਹਮਣੇ ਆ ਜੀ। ਮੋੜ ਦੇ ਭਰਾ।
ਰੰਗਬਾਜ਼ ਵਾਲੀ ਹੈ।
ਠੀਕ ਹੈ ਜੀ, ਠੀਕ ਹੈ।
ਬਹੁਤ ਚੰਗੀ, ਆਪ ਖੁਦ ਚੰਗੀ ਸੀਮਨ ਦੀ ਵੀਰੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਕੀ ਰੇਟ ਰੂਟ ਆ ਭਰਾ ਇਹਦਾ?
ਇਹ ਵੀ 32 ਦੇ ਦਾਂਗੇ ਆਪਾਂ।
ਬਾਈ 32,000 ਰੁਪਇਆ, ਠੀਕ ਹੈ ਜੀ, ਦੇਖ ਸਕਦੇ ਹੋ। ਤੇ
ਬੋਦੀ ਵਾਲੀ ਆ ਦੇਖੋ।
ਠੀਕ ਹੈ ਜੀ, ਬੋਦੀ ਜੀ ਹੈਗੀ ਆ ਇਹਦੇ ਤੇ।
ਹੈਗੀ ਆ, ਹੈਗੀ ਕਿ ਨਹੀਂ?
ਹੈਗੀ, ਹੈਗੀ ਜੀ, ਹੈਗੀ ਆ। ਤੇ ਦੇਖ ਸਕਦੇ ਹੋ ਭਰਾ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.